ਤੇ ਤੁਸੀਂ ਕਿਹੜੇ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਹੇ ਹੋ ਤੇ ਤੁਹਾਨੂੰ ਇਹ ਜਿਹੜਾ ਸੈਮੀਨਾਰ ਕਰਨ ਦੀ ਜਿਹੜਾ ਸਮਾਰੋਹ ਕਰ ਰਹੇ ਹੋ ਤੁਸੀਂ, ਇਹ ਕਿੱਥੇ ਸਮਾਰੋਹ ਕਰ ਰਹੇ, ਕਿਉਂ ਲੋੜ ਪਈ ਹੈ?
ਦੇਸ਼ ਦੀ ਅਜ਼ਾਦੀ ਤੋ ਪਹਿਲਾਂ ਜੋ ਵਰਗ ਅਣਗੌਲੇ ਕੀਤੇ ਗਏ ਸੀ, ਜੋ ਵਿਦਿਅਕ ਤੌਰ ਤੇ, ਜੋ ਆਰਥਿਕ ਤੌਰ ਤੇ, ਜੋ ਸਮਾਜਿਕ ਤੌਰ ਤੇ, ਜੋ ਧਾਰਮਿਕ ਤੌਰ ਤੇ, ਜੋ ਜਿਨ੍ਹਾਂ ਨਾਲ ਨਾ ਬਰਾਬਰੀ ਕੀਤੀ ਗਈ, ਉਹਨਾਂ ਨੂੰ ਇਹ ਚਾਰੋਂ ਹੱਕ ਦਿਵਾਉਣ ਲਈ ਇਹ ਜਿਹੜੇ ਸੈਮੀਨਾਰ ਕੀਤੇ ਜਾ ਰਹੇ, ਤਾਂ ਕਿ ਲੋਕਾਂ ਵਿੱਚ ਜਿਹੜੀ ਆ ਜਾਗਰਤਾ ਆ ਸਕੇ।
ਜੀ ਜੀ
ਜਿਵੇਂ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ ਤਾਂ ਉਹਨਾਂ ਨੇ ਸਾਰਿਆਂ ਨੂੰ ਪ੍ਰਤੀਨਿਧਤਾ ਦਿੱਤੀ ਸੰਵਿਧਾਨ ਦੇ ਅੰਦਰ, ਉਹਨਾਂ ਦੀ ਤਰੱਕੀ ਦੇ ਬਰਾਬਰ ਦੇ ਇਹ ਹਿੱਸੇ ਖੋਲ੍ਹੇ। ਪਰ ਇੱਕ ਗੱਲ ਬਾਬਾ ਸਾਹਿਬ ਨੇ ਸਪਸ਼ਟ ਰੂਪ ਵਿੱਚ ਕਹੀ ਕਿ ਮੈਂ ਜੋ ਇਹ ਸੰਵਿਧਾਨ ਤਿਆਰ ਕੀਤਾ ਹੈ, ਮੈਂ ਤੁਹਾਨੂੰ ਅਰਪਿਤ ਕਰ ਰਿਹਾ। ਜੇ ਤਾਂ ਸਰਕਾਰਾਂ ਦੀ ਨੀਤ ਸਾਫ਼ ਹੋਈ ਤਾਂ ਇਹਦੇ ਸਾਰਥਕ ਸਿੱਟੇ ਨਿਕਲਣਗੇ, ਔਰ ਜੇ ਉਹਨਾਂ ਦੀ ਨੀਤ 'ਚ ਖੋਟ ਹੋਈ ਤਾਂ ਇਹ ਇਹ ਇਹਦੇ ਬੁਰੇ ਨਤੀਜੇ ਵੀ ਆ ਸਕਦੇ ਆ। ਤਾਂ ਇਹ ਜੋ ਸਦੀਆਂ ਤੋਂ ਮਨੂਵਾਦ ਨੇ ਸੋਚ ਬਣਾਈ ਹੋਈ ਹੈ, ਜਿਸ ਦੇ ਤਹਿਤ ਸਾਡੇ ਦੇਸ਼ ਵਿੱਚ ਵਰਨ ਵਿਵਸਥਾ ਕਰਕੇ ਉਹਨਾਂ ਨੂੰ ਕਰਕੇ।